ਵਚਨ ਦੇ ਵਿੱਚੋਂ ਦੇਖਾਂਗੇ, ਉਹ ਹੈ ਪਰਮੇਸ਼ਵਰ ਜੀ ਦੀਆਂ ਬਰਕਤਾਂ। ਹਾਲੇਲੂਇਆ। ਤੇ ਕਿੰਨੇ ਜਣੇ ਅੱਜ ਪ੍ਰਭੂ ਦੇ ਘਰ ਵਿੱਚ ਬਰਕਤਾਂ ਲੈਣ ਵਾਸਤੇ ਆਏ ਹਨ? ਹਾਲੇਲੂਇਆ। ਸੋ ਅੱਜ ਆਪਾਂ ਦੇਖਾਂਗੇ ਕਿ ਪ੍ਰਭੂ ਜੀ ਕਿਹਨੂੰ ਬਰਕਤਾਂ ਦਿੰਦੇ ਹਨ। ਸੋ ਅਸੀਂ ਦੇਖਾਂਗੇ ਪਵਿੱਤਰ ਬਾਣੀ ਦੇ ਵਿੱਚੋਂ ਪੁਰਾਣੇ ਨੇਮ ਦੇ ਵਿੱਚ ਯਰਮਯਾਹ ਦੀ ਪੁਸਤਕ ਉਸ ਦਾ ਸਤਾਰਾਂ ਨੰਬਰ ਅਧਿਆਏ ਔਰ ਉਸ ਦੀ ਸੱਤ ਨੰਬਰ ਪੰਕਤੀ ਦੇ ਵਿੱਚ।
ਜਿਹਦਾ ਭਰੋਸਾ ਯਹੋਵਾ ਉੱਤੇ ਹੈ, ਜਿਹਦਾ ਭਰੋਸਾ ਯਹੋਵਾ ਹੈ।
ਹਾਲੇਲੂਇਆ। ਯਹੋਵਾ ਕੌਣ ਹੈ, ਕਿੰਨੇ ਜਣੇ ਜਾਣਦੇ ਹਨ? Thank you. ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਦੱਸਦੇ ਹਾਂ, ਸਰਵ ਸ਼ਕਤੀਮਾਨ ਅਕਾਲ ਪੁਰਖ ਪਰਮੇਸ਼ਵਰ, ਜਿਨ੍ਹਾਂ ਨੇ ਤੁਹਾਨੂੰ ਤੇ ਸਾਨੂੰ ਅਤੇ ਇਸ ਸ੍ਰਿਸ਼ਟੀ ਦੇ ਉਤਲੀ ਹਰੇਕ ਚੀਜ਼ ਨੂੰ ਬਣਾਇਆ, ਉਹਨਾਂ ਦਾ ਨਾਮ ਪੁਰਾਣੇ ਨੇਮ ਦੇ ਵਿੱਚ ਯਹੋਵਾ ਦੱਸਿਆ ਗਿਆ ਹੈ। ਹਾਲੇਲੂਇਆ। ਤੇ ਵਚਨ ਦੇ ਵਿੱਚ ਲਿਖਿਆ ਹੈ, ਕਹਿੰਦਾ ਮੁਬਾਰਕ ਹੈ ਉਹ ਮਰਦ ਜਿਹਦਾ ਭਰੋਸਾ ਯਹੋਵਾ ਉੱਤੇ ਹੈ, ਜਿਹਦਾ ਭਰੋਸਾ ਯਹੋਵਾ ਹੈ। ਕਿਹੜੇ ਲੋਕ ਬਰਕਤਾਂ ਪਾਉਂਦੇ ਹਨ? ਜਿਹੜੇ ਆਪਣਾ ਭਰੋਸਾ ਪਰਮੇਸ਼ਵਰ ਦੇ ਉੱਤੇ ਰੱਖਦੇ ਹਨ। ਯਹੋਵਾ ਕੌਣ ਹੈ? ਪਰਮੇਸ਼ਵਰ ਹੈ। ਅਤੇ ਅਸੀਂ ਸਾਰੇ ਹੀ ਬਚਪਨ ਤੋਂ ਲੈ ਕੇ ਹੁਣ ਤੱਕ ਇੱਕ ਗੱਲ ਸਿੱਖਦੇ ਆਏ ਹਾਂ ਅਤੇ ਕਹਿੰਦੇ ਆਏ ਹਾਂ, ਪਰਮੇਸ਼ਵਰ ਇੱਕ ਹੈ। ਹਾਲੇਲੂਇਆ। ਪਰ ਭੱਜਦੇ ਅਸੀਂ ਬਹੁਤਿਆਂ ਦੇ ਪਿੱਛੇ ਹਾਂ। ਇਦਾਂ ਵੀ ਕਹਿੰਦੇ ਆਏ ਹਾਂ, ਇਦਾਂ ਕਿਸੇ ਨੂੰ ਨਹੀਂ ਅਸੀਂ ਦੱਸਦੇ, ਪਰ ਕਰਦੇ ਇਦਾਂ ਹੀ ਸੀ। ਪਰ ਸੱਚ ਇਹ ਹੀ ਹੈ, ਜੋ ਅਸੀਂ ਸਿੱਖਿਆ ਹੈ ਉਹ ਸਹੀ ਸਿੱਖਿਆ ਹੈ। ਅਸੀਂ ਸਿੱਖਿਆ ਕਿ ਪਰਮੇਸ਼ਵਰ ਇੱਕ ਹੈ ਤੇ ਬਾਈਬਲ ਇਸ ਗੱਲ ਦਾ ਸਬੂਤ ਦਿੰਦੀ ਹੈ ਕਿ ਪਰਮੇਸ਼ਵਰ ਇੱਕ ਹੀ ਹੈ, ਜਿਸ ਨੇ ਇਸ ਧਰਤੀ ਅਤੇ ਆਸਮਾਨ ਨੂੰ ਬਣਾਇਆ, ਜਿਨੇ ਤੁਹਾਨੂੰ ਤੇ ਸਾਨੂੰ ਬਣਾਇਆ ਔਰ ਜਿਨੇ ਸਾਡੇ ਲਈ ਹਰੇਕ ਪੂਰੀ ਕੀਤੀ ਜਾਣ ਵਾਲੀ ਜ਼ਰੂਰਤ ਦੀ ਹਰ ਉਸ ਚੀਜ਼ ਨੂੰ ਬਣਾਇਆ ਜਿਹਦੇ ਵਿੱਚ ਰਹਿ ਕੇ ਅਸੀਂ ਆਨੰਦ ਪਾ ਸਕੀਏ। ਕਹਿੰਦਾ ਮੁਬਾਰਕ ਹੈ ਉਹ ਮਰਦ ਜਿਹਦਾ ਭਰੋਸਾ ਯਹੋਵਾ ਦੇ ਉੱਤੇ ਹੈ, ਜਿਹਦਾ ਭਰੋਸਾ ਪਰਮੇਸ਼ਵਰ ਦੇ ਉੱਤੇ ਹੈ। ਜਦੋਂ ਮਨੁੱਖ ਆਪਣਾ ਭਰੋਸਾ ਪਰਮੇਸ਼ਵਰ ਜੀ ਦੇ ਉੱਤੇ ਰੱਖਦਾ ਹੈ, ਪਰਮੇਸ਼ਵਰ ਜੀ ਦਾ ਦਿਲ ਖੁਸ਼ ਹੋ ਜਾਂਦਾ ਹੈ, ਆਨੰਦ ਹੋ ਜਾਂਦਾ ਹੈ ਅਤੇ ਉਹ ਖੁਸ਼ ਹੋ ਕੇ ਉਸ ਮਨੁੱਖ ਦੇ ਉੱਤੇ ਬਰਕਤਾਂ ਦੀ ਬਾਰਿਸ਼ ਕਰਦੇ ਹਨ। ਹਾਲੇਲੂਇਆ।
ਅੱਜ ਜਿੰਨੇ ਵੀ ਜਣੇ ਆਪਣਾ ਭਰੋਸਾ ਪਰਮੇਸ਼ਵਰ ਦੇ ਉੱਤੇ ਰੱਖਣਗੇ, ਉਸ ਪਰਮੇਸ਼ਵਰ ਦੇ ਉੱਤੇ ਜਿਨੇ ਤੁਹਾਡੀ ਸਿਰਜਣਾ ਕੀਤੀ ਹੈ, ਅੱਜ ਉਹਦਾ ਬਰਕਤਾਂ ਵਾਲਾ ਹੱਥ ਤੁਹਾਡੇ ਜੀਵਨ ਦੇ ਵਿੱਚ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁੱਲ ਜਾਵੇਗਾ। ਹਾਲੇਲੂਇਆ। ਕਹਿੰਦਾ ਉਹ ਮਨੁੱਖ, ਅੱਠ ਨੰਬਰ 'ਚ ਲਿਖਦਾ, ਉਹ ਉਸ ਬ੍ਰਿਛ ਵਾਂਗ ਹੈ ਜਿਹੜਾ ਪਾਣੀ ਉੱਤੇ ਲੱਗਿਆ ਹੋਇਆ ਹੈ, ਜਿਹੜਾ ਨਦੀ ਵੱਲ ਆਪਣੀਆਂ ਜੜ੍ਹਾਂ ਫੈਲਾਉਂਦਾ ਹੈ। ਜਦ ਗਰਮੀ ਆਵੇ ਤਾਂ ਉਹਨੂੰ ਡਰ ਨਹੀਂ, ਸਗੋਂ ਉਹਦੇ ਪੱਤੇ ਹਰੇ ਰਹਿੰਦੇ ਹਨ। ਔੜ ਦੇ ਵਰੇ ਉਹਨੂੰ ਚਿੰਤਾ ਨਾ ਹੋਵੇਗੀ, ਨਾ ਉਹ ਫਲ ਲਿਆਉਣ ਤੋਂ ਰੁਕੇਗਾ। ਉਹ ਮਨੁੱਖ ਕਿਹੋ ਜਿਹਾ? ਕਹਿੰਦਾ ਐਦਾਂ ਹਰਿਆ ਭਰਿਆ ਉਹ ਮਨੁੱਖ ਆ ਜਿੱਦਾਂ ਪਾਣੀ ਦੇ ਕਿਨਾਰੇ ਤੇ ਇੱਕ ਰੁੱਖ ਲੱਗਾ ਹੁੰਦਾ ਹੈ। ਜਿਹੜਾ ਰੁੱਖ ਪਾਣੀ ਦੇ ਕਿਨਾਰੇ ਲੱਗਾ ਹੁੰਦਾ ਹੈ, ਉਹਦੇ ਪੱਤੇ ਕੁਮਲਾਉਂਦੇ ਨਹੀਂ, ਉਹਦਾ ਫਲ ਝੜਦਾ ਨਹੀਂ, ਉਹ ਤਾਂ ਮਜ਼ਬੂਤੀ ਦੇ ਨਾਲ ਸਥਿਰ ਖੜਿਆ ਰਹਿੰਦਾ ਹੈ। ਉਹ ਵਧਦਾ ਫਲਦਾ ਹੈ ਤੇ ਉਹਦੇ ਉੱਤੋਂ ਹੋਰ ਵੀ ਬਹੁਤ ਸਾਰੇ ਆਨੰਦ ਪਾਉਂਦੇ ਹਨ। ਉਹਦੀਆਂ ਜੜੀਆਂ ਜਿਹੜੀਆਂ ਹਨ ਜੜ੍ਹਾਂ, ਉਹ ਮਜ਼ਬੂਤ ਹੁੰਦੀਆਂ ਹਨ ਔਰ ਉਹ ਖੁੱਲੇ ਥਾਂ ਦੇ ਵਿੱਚ ਫੈਲਦੀਆਂ ਹਨ। ਕਹਿੰਦਾ ਜਿਹੜਾ ਮਨੁੱਖ ਆਪਣਾ ਭਰੋਸਾ ਪਰਮੇਸ਼ਵਰ ਦੇ ਉੱਤੇ ਰੱਖਦਾ ਹੈ, ਉਹ ਮਨੁੱਖ ਉਸ ਹਰੇ ਭਰੇ ਰੁੱਖ ਵਰਗਾ ਹੈ। ਕਹਿੰਦਾ ਉਹਦਾ ਫਲ ਕਦੇ ਨਹੀਂ ਡਿੱਗਦਾ। ਕਿਹਦਾ? ਜਿਹੜਾ ਰੁੱਖ ਪਾਣੀ ਦੇ ਕਿਨਾਰੇ ਲੱਗਿਆ ਹੁੰਦਾ ਹੈ। ਤੇ ਵਚਨ ਵਿੱਚ ਲਿਖਿਆ, ਅੰਮ੍ਰਿਤ ਜਲ ਦੀਆਂ ਨਦੀਆਂ ਪਰਮੇਸ਼ਵਰ ਦੇ ਵਿੱਚੋਂ ਦੀ ਵਹਿੰਦੀਆਂ ਹਨ। ਉਹਨੇ ਕਿਹਾ ਅੰਮ੍ਰਿਤ ਜਲ ਦੀਆਂ ਨਦੀਆਂ ਮੈਥੋਂ ਵਹਿੰਦੀਆਂ ਹਨ, ਜੋ ਕੋਈ ਮੈਥੋਂ ਪੀਊਗਾ ਉਹ ਫੇਰ ਕਦੇ ਪਿਆਸਾ ਨਹੀਂ ਰਵੇਗਾ। ਜਿਹੜੇ ਮਨੁੱਖ ਉਸ ਅੰਮ੍ਰਿਤ ਜਲ ਦੇ ਨਦੀ ਦੇ ਕਿਨਾਰੇ ਲੱਗੇ ਹੋਣਗੇ, ਉਹਨਾਂ ਦੀ ਜ਼ਿੰਦਗੀ ਦਾ ਕੋਈ ਵੀ ਫਲ ਕਦੇ ਖਰਾਬ ਨਹੀਂ ਹੋਵੇਗਾ। ਸ਼ੈਤਾਨ ਉਹਨਾਂ ਦੀਆਂ ਬਰਕਤਾਂ ਨੂੰ ਚੁਰਾ ਨਹੀਂ ਸਕੇਗਾ, ਸਗੋਂ ਉਹ ਤਾਂ ਹਰੇ ਭਰੇ ਰਹਿਣਗੇ। ਕਹਿੰਦਾ ਜਦੋਂ ਔੜ ਦੇ ਵਰੇ ਹੋਣਗੇ, ਉਹਨਾਂ ਨੂੰ ਕੋਈ ਚਿੰਤਾ ਨਹੀਂ ਹੋਊਗੀ। ਜਦੋਂ ਤੰਗੀ ਦੇ ਹਾਲਾਤ ਵੀ ਚੱਲ ਰਹੇ ਹੋਣਗੇ ਸਾਡੇ, ਚਾਹੇ ਦੇਸ਼ ਵਿੱਚ, ਚਾਹੇ ਸਾਡੇ ਘਰ ਵਿੱਚ, ਚਾਹੇ ਕਿਸੇ ਵੀ ਤਰ੍ਹਾਂ ਦੀ ਅਵਸਥਾ ਕਿਉਂ ਨਾ ਹੋਵੇ, ਪਰ ਉਹ ਮਨੁੱਖ ਜਿਹੜਾ ਪਰਮੇਸ਼ਵਰ ਦੇ ਉੱਤੇ ਆਪਣਾ ਭਰੋਸਾ ਰੱਖੇਗਾ, ਉਹਨੂੰ ਚਿੰਤਾ ਨਹੀਂ ਹੋਵੇਗੀ। ਉਹਨੂੰ ਕਿਉਂ ਚਿੰਤਾ ਨਾ ਹੋਵੇਗੀ? ਕਿਉਂਕਿ ਉਹਦੀ ਤਾਂ ਸਾਰੀ ਚਿੰਤਾ ਪਰਮੇਸ਼ਵਰ ਨੇ ਆਪ ਚੱਕੀ ਹੋਈ ਹੈ। ਉਹ ਕੋਈ ਚਿੰਤਾ ਨਹੀਂ ਕਰੇਗਾ, ਕਿਉਂਕਿ ਵਚਨ ਚ ਏਦਾਂ ਲਿਖਿਆ, ਕਹਿੰਦਾ ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈ ਸਕਦਾ, ਪਰ ਮੇਰੇ ਤਾਲਿਬਾਂ ਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਹੋਵੇਗੀ। ਤੇ ਜਿਹੜੇ ਲੋਕ ਉਹਦੇ ਵਿੱਚ ਭਰੋਸਾ ਰੱਖਦੇ ਹਨ, ਉਹਨਾਂ ਦੇ ਸਾਰੇ ਫਿਕਰ, ਬੋਝ, ਚਿੰਤਾ ਪਰਮੇਸ਼ਵਰ ਜੀ ਨੇ ਆਪਣੇ ਉੱਤੇ ਲਈਆਂ ਹਨ। ਔਰ ਭਰੋਸਾ ਇਸੇ ਹੀ ਚੀਜ਼ ਦਾ ਨਾਮ ਹੈ, ਜਦੋਂ ਅਸੀਂ ਖਰਾਬ ਹਾਲਾਤਾਂ ਦੇ ਵਿੱਚ ਵੀ ਹੋਈਏ ਤੇ ਸਾਨੂੰ ਕੋਈ ਚਿੰਤਾ ਨਾ ਹੋਵੇ ਬਈ ਅਸੀਂ ਕੀ ਖਾਵਾਂਗੇ, ਅਸੀਂ ਕੀ ਪਾਵਾਂਗੇ, ਕਿੱਥੇ ਜਾਵਾਂਗੇ, ਕੌਣ ਸਾਡੀ ਸਹਾਇਤਾ ਲਈ ਆਵੇਗਾ। ਚਾਹੇ ਕਿਸੇ ਵੀ ਤਰ੍ਹਾਂ ਦੇ ਹਾਲਾਤ ਹੋਣ, ਪਰ ਸਾਡਾ ਭਰੋਸਾ ਉਸ ਅਕਾਲ ਪੁਰਖ ਪਰਮੇਸ਼ਵਰ ਦੇ ਉੱਤੇ ਹੋਵੇਗਾ ਕਿ ਹਾਲਾਤ ਜਿੱਦਾਂ ਦੇ ਵੀ ਹੋਣਗੇ, ਪਰ ਮੇਰਾ ਮੁਹੱਈਆ ਕਰਨ ਵਾਲਾ ਵੱਡਾ ਹੈ, ਉਹ ਮੇਰਾ ਢਿੱਡ ਜ਼ਰੂਰ ਭਰੇਗਾ, ਉਹ ਮੇਰੀ ਮਦਦ ਲਈ ਜ਼ਰੂਰ ਆਵੇਗਾ, ਉਹ ਮੈਨੂੰ ਜ਼ਰੂਰ ਛੁਡਾਵੇਗਾ, ਮੇਰੇ ਪੇਟ ਦਾ ਫਲ ਕਦੇ ਵੀ ਨਹੀਂ ਡਿੱਗੂਗਾ, ਮੇਰੇ ਘਰ ਦੀ ਬਰਕਤ ਕਦੀ ਨਾ ਗਵਾਚੇਗੀ। ਮੈਂ ਆਪਣੇ ਹੱਥ ਦੇ ਕੰਮਾਂ ਦੇ ਵਿੱਚ ਬਰਕਤ ਪਾਵਾਂਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹ ਹਰੇ ਭਰੇ ਰੁੱਖ ਵਰਗਾ ਹੋਵੇਗਾ। ਹਾਲੇਲੂਇਆ। ਕਹਿੰਦਾ ਦਿਲ ਸਭ ਚੀਜ਼ਾਂ ਨਾਲੋਂ ਧੋਖੇਬਾਜ਼ ਹੈ, ਉਹ ਪੁੱਜ ਕੇ ਖਰਾਬ ਹੈ, ਉਹਨੂੰ ਕੌਣ ਜਾਣ ਸਕਦਾ ਹੈ? ਜਿਹੜਾ ਸਾਡਾ ਦਿਲ ਹੈ, ਅਸੀਂ ਵਚਨ ਪੜ੍ਹਦੇ ਹਾਂ, ਵਚਨ ਸੁਣਦੇ ਹਾਂ, ਪ੍ਰਾਰਥਨਾ ਕਰਦੇ ਹਾਂ ਔਰ ਅਸੀਂ ਨਿਹਚਾ ਕਰਕੇ ਅਮਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਪਰ ਇੱਕ ਦਿਲ ਜਿਹੜਾ ਸਾਡੇ ਅੰਦਰ ਹੈ ਉਹ ਸਾਨੂੰ ਕਈ ਵਾਰੀ ਨੈਗੇਟਿਵ ਚੀਜ਼ਾਂ ਵੱਲ ਨੂੰ ਲੈ ਕੇ ਜਾਂਦਾ ਹੈ। ਕਹਿੰਦਾ ਤੂੰ ਵਰਤ ਰੱਖੇ ਸੀ, ਤੇਰੀ ਅਜੇ ਵੀ ਸੁਣੀ ਨਹੀਂ ਗਈ। ਤੂੰ ਤਾਂ ਪ੍ਰਾਰਥਨਾ ਕਰਦਾ, ਹਾਲੇ ਵੀ ਤੈਨੂੰ ਕੁਝ ਨਹੀਂ ਮਿਲਿਆ। ਤੂੰ ਤਾਂ ਆਪਣੀਆਂ ਬਿਮਾਰੀਆਂ ਨੂੰ ਝਿੜਕਦਾ, ਹਾਲੇ ਵੀ ਤੂੰ ਮੰਜੇ ਤੇ ਹੀ ਪਿਆ। ਕਹਿੰਦਾ ਇਹ ਰੱਜ ਕੇ ਧੋਖੇਬਾਜ਼ ਆ, ਇਹ ਸਾਨੂੰ ਧੋਖਾ ਦੇਣ ਦੇ ਵਿੱਚ ਲੱਗਾ ਹੋਇਆ। ਪਰ ਜੇਕਰ ਤੁਸੀਂ ਦਿਲ ਦੀ ਸੁਣਦੇ ਹੋ ਤਾਂ ਆਪਣੀ ਵੀ ਦਿਲ ਨੂੰ ਸੁਣਾਉਣੀ ਸਿੱਖੋ। ਜਦੋਂ ਉਹ ਤੁਹਾਡੇ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਤੁਸੀਂ ਉਸ ਨੂੰ ਦੱਸੋ, ਯਿਸੂ ਮਸੀਹ ਦੇ ਨਾਮ ਦੇ ਵਿੱਚ ਆਪਣੀਆਂ ਚਾਲਾਂ ਚੱਲਣੀਆਂ ਬੰਦ ਕਰ ਦੇ। ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਫਤਿਹ ਪਾ ਚੁੱਕਿਆ ਹਾਂ। ਮੇਰੇ ਲਈ ਪਰਮੇਸ਼ਵਰ ਨੇ ਇੱਕ ਸਮਾਂ ਠਹਿਰਾਇਆ ਹੈ ਔਰ ਉਸ ਸਮੇਂ ਦੇ ਵਿੱਚ ਮੇਰੀਆਂ ਬਰਕਤਾਂ ਮੈਨੂੰ ਦਿੱਤੀਆਂ ਜਾਣੀਆਂ ਹਨ। ਮੈਂ ਜੀਂਦਾ ਹਾਂ ਆਪਣੀਆਂ ਬਰਕਤਾਂ ਲੈਣ ਲਈ, ਕਿਉਂਕਿ ਮੇਰਾ ਪਰਮੇਸ਼ਵਰ ਰਾਜਿਆਂ ਦਾ ਰਾਜਾ ਹੈ। ਹਾਲੇਲੂਇਆ। ਜਿਨ੍ਹਾਂ ਦਾ ਪਿਤਾ ਰਾਜਾ ਹੁੰਦਾ ਹੈ, ਉਹ ਨਿਆਣੇ ਕਦੀ ਵੀ ਠੂਠਾ ਲੈ ਕੇ ਕਿਸੇ ਦੇ ਕੋਲੋਂ ਮੰਗਦੇ ਨਹੀਂ, ਕਿਉਂਕਿ ਉਹਨਾਂ ਨੂੰ ਤਾਂ ਸਾਰਾ ਕੁਝ ਬਾਦਸ਼ਾਹਤ ਦੇ ਵਿੱਚ ਮਿਲ ਜਾਂਦਾ ਹੈ। ਜੇਕਰ ਤੁਸੀਂ ਭਰੋਸਾ ਕਰਦੇ ਹੋ ਕਿ ਤੁਹਾਡਾ ਪਰਮੇਸ਼ਵਰ ਤੁਹਾਡਾ ਪਿਤਾ ਹੈ, ਤੁਹਾਡੀ ਸਿਰਜਣਾ ਕਰਨ ਵਾਲਾ ਪਰਮੇਸ਼ਵਰ ਰਾਜਿਆਂ ਦਾ ਰਾਜਾ ਹੈ, ਪ੍ਰਭੂਆਂ ਦਾ ਪ੍ਰਭੂ ਹੈ, ਤੇ ਤੁਸੀਂ ਅੱਜ ਤੋਂ ਝੂਠੀਆਂ ਮੂਰਤਾਂ ਦੇ ਅੱਗੇ ਖੜਨਾ ਬੰਦ ਕਰ ਦਿਓ, ਮਨੁੱਖਾਂ ਕੋਲੋਂ ਮੰਗਣਾ ਬੰਦ ਕਰ ਦਿਓ।
ਆਪਣਾ ਭਰੋਸਾ ਉਸ ਪਰਮੇਸ਼ਵਰ ਤੇ ਲਾਓ ਜਿਹੜਾ ਚਿੜੀਆਂ ਤੇ ਕਾਵਾਂ ਨੂੰ ਵੀ ਰਜਾਉਂਦਾ ਹੈ, ਜਿਹੜਾ ਗਲੀ ਵਿੱਚ ਫਿਰਦੇ ਉਹਨਾਂ ਕੁੱਤਿਆਂ ਨੂੰ ਵੀ ਰਾਤ ਨੂੰ ਖਵਾ ਕੇ ਸਵਾਉਂਦਾ ਹੈ ਜਿਨ੍ਹਾਂ ਲਈ ਤੁਸੀਂ ਆਪਣੇ ਘਰ ਵਿੱਚ ਰੋਟੀ ਨਹੀਂ ਪਕਾਉਂਦੇ। ਹਾਲੇਲੂਇਆ। ਉਹਨੇ ਤਾਂ ਮਨੁੱਖ ਨੂੰ ਸਭਨਾਂ ਨਾਲੋਂ ਉੱਤਮ ਬਣਾਇਆ ਹੈ। ਜੇਕਰ ਉਹ ਜੀਵ ਜੰਤੂਆਂ ਦਾ ਪੇਟ ਭਰ ਸਕਦਾ ਹੈ, ਉਹ ਤੁਹਾਡੀ ਚਿੰਤਾ ਕਿਉਂ ਨਹੀਂ ਕਰਦਾ? ਉਹ ਤੁਹਾਡੇ ਲਈ ਬਹੁਤ ਚਿੰਤਾ ਕਰਦਾ ਹੈ। ਉਹਨੇ ਤੇ ਤੁਹਾਡੇ ਲਈ ਇੰਨੀ ਚਿੰਤਾ ਕੀਤੀ ਬਈ ਉਹਨੇ ਆਪਣਾ ਇੱਕ ਇਕਲੌਤਾ ਪੁੱਤਰ ਤੁਹਾਨੂੰ ਬਚਾਉਣ ਦੇ ਲਈ ਕੁਰਬਾਨ ਹੋਣ ਨੂੰ ਦੇ ਦਿੱਤਾ, ਤਾਂ ਜੋ ਤੁਸੀਂ ਨਾ ਨਾਸ਼ ਹੋਵੋ, ਤੁਸੀਂ ਉਹਦੇ ਤੇ ਭਰੋਸਾ ਕਰ ਲਵੋ, ਬਚਾਏ ਜਾਵੋ ਔਰ ਆਪਣੀਆਂ ਬਰਕਤਾਂ ਨੂੰ ਲੈ ਲਵੋ। ਪ੍ਰਭੂ ਜੀ ਨਹੀਂ ਚਾਹੁੰਦੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ ਦੇ ਵਿੱਚ ਜੀਵੋ। ਉਹ ਨਹੀਂ ਚਾਹੁੰਦੇ ਤੁਸੀਂ ਲੋਕਾਂ ਦੇ ਕੋਲੋਂ ਮੰਗ ਕੇ ਖਾਓ। ਉਹ ਨਹੀਂ ਚਾਹੁੰਦੇ ਤੁਸੀਂ ਨੌਕਰੀਆਂ ਦੇ ਲਈ ਕਿਸੇ ਦੇ ਅੱਗੇ ਨੱਕ ਰਗੜੋ। ਉਹ ਨਹੀਂ ਚਾਹੁੰਦੇ ਕਿ ਤੁਸੀਂ ਰੋਵੋ, ਤੁਹਾਡੇ ਬੱਚੇ ਆਗਿਆਕਾਰੀ ਵਿੱਚ ਨਹੀਂ ਹਨ। ਪ੍ਰਭੂ ਨਹੀਂ ਚਾਹੁੰਦੇ ਕਿ ਤੁਹਾਡੇ ਮੂੰਹ ਦੇ ਵਿੱਚ ਹਾਏ ਹਾਏ ਦੇ ਗੀਤ ਹੋਣ। ਪ੍ਰਭੂ ਤਾਂ ਚਾਹੁੰਦੇ ਹਨ ਤੁਹਾਡੇ ਮੂੰਹ ਦੇ ਵਿੱਚ ਨਵੇਂ ਗੀਤ ਹੋਣ ਔਰ ਉਹ ਪਰਮੇਸ਼ਵਰ ਦੀ ਸਤਾਇਸ਼ ਦੇ ਹੋਣ, ਉਹਦੀ ਮਹਿਮਾ ਦੇ ਹੋਣ। ਤੁਸੀਂ ਸਿਰਫ ਆਪ ਖਾਣ ਵਾਲੇ ਨਹੀਂ, ਸਗੋਂ ਭੁੱਖਿਆਂ ਨੂੰ ਰਜਾਉਣ ਵਾਲੇ ਹੋਵੋ ਔਰ ਤੁਹਾਡੇ ਬੱਚੇ ਆਗਿਆਕਾਰੀ ਦੇ ਪੁੱਤਰ ਹੋਣ, ਜਿੱਦਾਂ ਯਿਸੂ ਮਸੀਹ ਜੀ ਨੇ ਆਪਣੇ ਪਿਤਾ ਦੀ ਆਗਿਆਕਾਰੀ ਕੀਤੀ ਅਤੇ ਸੂਲੀ ਉੱਤੇ ਚਲੇ ਗਏ। ਹਾਲੇਲੂਇਆ। ਇਹ ਕਦੋਂ ਹੋਵੇਗਾ? ਪ੍ਰਭੂ ਤਾਂ ਤੁਹਾਨੂੰ ਬਰਕਤਾਂ ਦੇਣਾ ਚਾਹੁੰਦੇ ਹਨ, ਪਰ ਇਹ ਉਦੋਂ ਹੀ ਹੋਵੇਗਾ ਜਦੋਂ ਤੁਸੀਂ ਕਹੋਗੇ ਯਹੋਵਾ ਵੱਲੋਂ ਸਾਡੇ ਬੱਚੇ ਸਿੱਖੇ ਹੋਏ ਹੋਣਗੇ। ਹਾਲੇਲੂਇਆ। ਕਿਉਂਕਿ ਵਚਨ 'ਚ ਇਦਾਂ ਹੀ ਲਿਖਿਆ ਹੈ, ਕਹਿੰਦਾ ਤੁਹਾਡੇ ਬੱਚੇ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ। ਤੇ ਯਹੋਵਾ ਕਦੀ ਵੀ ਇਹ ਸਿੱਖਿਆ ਨਹੀਂ ਦਿੰਦੇ ਕਿ ਤੁਸੀਂ ਆਪਣੇ ਮਾਤਾ ਪਿਤਾ ਦੀ ਅਣਆਗਿਆਕਾਰੀ ਕਰਿਓ। ਉਹ ਕਦੀ ਵੀ ਇਹ ਸਿੱਖਿਆ ਨਹੀਂ ਦਿੰਦੇ ਆਪਣੇ ਘਰ ਦੀਆਂ ਚੀਜ਼ਾਂ ਚੱਕ ਕੇ ਬਾਹਰ ਵੇਚ ਕੇ ਤੁਸੀਂ ਨਸ਼ਾ ਕਰਿਓ। ਉਹ ਕਦੀ ਵੀ ਇਹ ਸਿੱਖਿਆ ਨਹੀਂ ਦਿੰਦੇ ਕਿਸੇ ਦੀ ਧੀ ਭੈਣ ਵੱਲ ਬੁਰੀ ਨਜ਼ਰ ਨਾਲ ਦੇਖਿਓ। ਉਹ ਕਦੀ ਵੀ ਇਹ ਸਿੱਖਿਆ ਨਹੀਂ ਦਿੰਦੇ ਕਿ ਬੁਰੀਆਂ ਢਾਣੀਆਂ ਦੇ ਵਿੱਚ ਤੁਰੇ ਫਿਰਿਓ ਤੇ ਲੋਕਾਂ ਦੇ ਨਾਲ ਜਾ ਕੇ ਲੜਾਈ ਝਗੜੇ ਛੇੜਿਓ। ਪਰ ਜਿਨ੍ਹਾਂ ਨੂੰ ਯਹੋਵਾ ਸਿੱਖਿਆ ਦਿੰਦੇ ਹਨ, ਜਿਹੜੇ ਬੱਚੇ ਯਹੋਵਾ ਵੱਲੋਂ ਸਿੱਖਿਆ ਪਾਏ ਹੁੰਦੇ ਹਨ, ਉਹ ਤੇ ਸਵੇਰ ਨੂੰ ਉੱਠ ਕੇ ਸ਼ੁਕਰਗੁਜ਼ਾਰੀ ਦੀਆਂ ਭੇਟਾਂ ਚੜਾਉਂਦੇ ਹਨ ਅਤੇ ਆਪਣੇ ਮਾਤਾ ਪਿਤਾ ਦੇ ਲਈ ਕੁਝ ਕਰਨ ਨੂੰ ਤਿਆਰ ਰਹਿੰਦੇ ਹਨ। ਉਹ ਤਾਂ ਸ਼ਾਂਤੀ ਫੈਲਾਉਣ ਵਾਲੇ ਹੁੰਦੇ ਹਨ ਅਤੇ ਵਿਗੜਿਆਂ ਨੂੰ ਸੁਧਾਰਨ ਵਾਲੇ ਹੁੰਦੇ ਹਨ, ਕਿਉਂਕਿ ਉਹ ਪਰਮੇਸ਼ਵਰ ਵੱਲੋਂ ਸਿਖਾਏ ਹੁੰਦੇ ਹਨ। ਹਾਲੇਲੂਇਆ।
ਅੱਜ ਜਿਨ੍ਹਾਂ ਦੇ ਬੱਚੇ ਆਗਿਆਕਾਰੀ ਦੇ ਵਿੱਚ ਨਹੀਂ ਹਨ, ਅੱਜ ਤੋਂ ਉਹ ਇਸ ਵਚਨ ਦਾ ਮਨਨ ਕਰਨਾ ਸ਼ੁਰੂ ਕਰੋ, ਇਹ ਵਚਨ ਬੋਲਣਾ ਸ਼ੁਰੂ ਕਰੋ। ਸਾਡੇ ਬੱਚੇ ਯਹੋਵਾ ਵੱਲੋਂ ਸਿੱਖੇ ਹੋਏ ਹਨ। ਸਾਡੇ ਯਹੋਵਾ ਪਰਮੇਸ਼ਵਰ ਦੀ ਸਿੱਖਿਆ ਸਾਡੇ ਬੱਚਿਆਂ ਦੇ ਜੀਵਨਾਂ ਦੇ ਵਿੱਚ ਹੈ। ਤੁਸੀਂ ਦੇਖੋਗੇ ਤੁਹਾਡੇ ਬੱਚਿਆਂ ਦੀਆਂ ਜਿਹੜੀਆਂ ਲਾਈਫਸ ਆ, ਉਹ ਚੇਂਜ ਹੋ ਜਾਣਗੀਆਂ। ਤੁਹਾਡੇ ਬੱਚੇ ਉੱਚੀਆਂ ਨੌਕਰੀਆਂ ਤੇ ਹੋਣਗੇ, ਕਿਉਂਕਿ ਉਹਨਾਂ ਨੂੰ ਸਿਖਾਉਣ ਵਾਲਾ ਪਰਮੇਸ਼ਵਰ ਹੈ। ਤੁਸੀਂ ਲੋਕਾਂ ਦੇ ਅੱਗੇ ਨੱਕ ਨਹੀਂ ਰਗੜੋਗੇ, ਸਗੋਂ ਤੁਹਾਡੀ ਸਿਫਾਰਿਸ਼ ਕਰਨ ਵਾਲਾ ਤੁਹਾਡਾ ਪਰਮੇਸ਼ਵਰ ਹੈ। ਉਹ ਤੁਹਾਡੇ ਉੱਤੇ ਰਾਜ ਕਰਨ ਵਾਲਿਆਂ ਦੇ ਦਿਲ ਬਦਲ ਦੇਵੇਗਾ। ਤੁਸੀਂ ਆਪਣੀਆਂ ਨੀਵੀਆਂ ਕੁਰਸੀਆਂ ਤੋਂ ਉੱਚੀਆਂ ਕੁਰਸੀਆਂ ਦੇ ਉੱਤੇ ਬੈਠੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਕਿਉਂਕਿ ਤੁਸੀਂ ਪੁੱਤਰ ਹੋ ਰਾਜਿਆਂ ਦੇ ਰਾਜੇ ਦੇ। ਤੁਸੀਂ ਹੁਣ ਜੀਵ ਜੰਤੂਆਂ ਦੇ ਕੋਲੋਂ ਮੰਗਣਾ ਨਾ ਸ਼ੁਰੂ ਕਰੋ। ਅਸੀਂ ਤਾਂ ਜੀਵ ਜੰਤੂਆਂ ਦੇ ਕੋਲੋਂ ਮੰਗਦੇ ਹਾਂ, ਅਸੀਂ ਪਾਲਤੂ ਜਾਨਵਰਾਂ ਦੇ ਕੋਲੋਂ ਵੀ ਮੰਗਣ ਵਾਲੇ ਬਣ ਚੁੱਕੇ ਹਾਂ। ਇੱਥੋਂ ਤੱਕ ਕਿ ਅਸੀਂ ਤੇ ਸੂਰਜ ਚੰਦਰਮਾ ਕੋਲੋਂ ਵੀ ਮੰਗਣਾ ਸ਼ੁਰੂ ਕਰ ਦਿੱਤਾ। ਪਰ ਤੁਹਾਡੀ ਨੌਲੇਜ ਲਈ ਦੱਸ ਦਈਏ, ਉਹਨਾਂ ਨੂੰ ਬਣਾਉਣ ਵਾਲਾ ਤੇ ਤੁਹਾਡਾ ਪਿਤਾ ਪਰਮੇਸ਼ਵਰ ਹੈ। ਉਹ ਤੁਹਾਡੀ ਸੁੱਖ ਸੁਵਿਧਾ ਲਈ ਬਣਾਏ ਗਏ ਹਨ, ਤੁਹਾਨੂੰ ਦੇਣ ਵਾਲੇ ਕਰਕੇ ਨਹੀਂ ਸਾਜੇ ਗਏ। ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਤੁਸੀਂ ਸੂਰਜ ਕੋਲੋਂ ਮੰਗਿਓ ਤੇ ਉਹ ਤੁਹਾਨੂੰ ਦੇਊਗਾ, ਜੇ ਰਾਤ ਨੂੰ ਲੋੜ ਪਵੇ ਤਾਂ ਤੁਸੀਂ ਚੰਦਰਮਾ ਕੋਲੋਂ ਮੰਗਿਓ, ਉਹ ਤੁਹਾਨੂੰ ਦਊਗਾ। ਨਹੀਂ, ਉਹਨੇ ਇਹਨਾਂ ਨੂੰ ਇਸ ਕੰਮ ਲਈ ਨਹੀਂ ਬਣਾਇਆ। ਉਹਨੇ ਤਾਂ ਬਣਾਇਆ ਕਿ ਦਿਨ ਵੇਲੇ ਵੀ ਤੁਹਾਨੂੰ ਲੋ ਰਹੇ ਤੇ ਰਾਤ ਨੂੰ ਜ਼ਿਆਦਾ ਲੋ ਤੁਹਾਨੂੰ ਦੁਖੀ ਨਾ ਕਰੇ, ਮਿੱਠੀ ਲੋ ਹੋਵੇ ਤੇ ਤੁਸੀਂ ਸੁੱਖ ਦੀ ਨੀਂਦ ਸੌਂ ਸਕੋ। ਇਹ ਸਾਰੀ ਕਾਇਨਾਤ ਤਾਂ ਪਰਮੇਸ਼ਵਰ ਨੇ ਮਨੁੱਖ ਦੇ ਆਰਾਮ ਦੇ ਲਈ ਸਿਰਜੀ ਹੈ, ਪਰ ਮਨੁੱਖ ਨੇ ਇਸ ਕਾਇਨਾਤ ਦੇ ਵਿੱਚ ਆਪਣੇ ਆਪ ਨੂੰ ਗਵਾ ਲਿਆ ਹੈ। ਜੇਕਰ ਤੁਸੀਂ ਬਰਕਤਾਂ ਲੈਣੀਆਂ ਚਾਹੁੰਦੇ ਹੋ ਤਾਂ ਤੁਹਾਡੀਆਂ ਬਰਕਤਾਂ ਗਵਾਚੀਆਂ ਹੋਈਆਂ ਨਹੀਂ ਹਨ। ਤੁਹਾਡੀਆਂ ਬਰਕਤਾਂ ਤਾਂ ਤੁਹਾਡੇ ਮੋਹਰੇ ਪਈਆਂ ਹਨ, ਪਰ ਤੁਸੀਂ ਆਪਣੀਆਂ ਆਤਮਿਕ ਅੱਖਾਂ ਖੋਲੋ, ਉਹਨਾਂ ਨੂੰ ਵੇਖੋ ਤੇ ਆਪਣੇ ਪਿਤਾ ਦੀ ਮੇਜ਼ ਦੇ ਉੱਤੋਂ ਹੱਥ ਵਧਾ ਕੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਪਣੇ ਨਾਲ ਚੱਕ ਕੇ ਲੈ ਜਾਵੋ। ਹਾਲੇਲੂਇਆ। ਅੱਜ ਮੈਂ ਪ੍ਰਾਰਥਨਾ ਕਰਦੀ ਹਾਂ, ਇਹ ਬੋਝ ਕਈ ਦਿਨਾਂ ਤੋਂ ਮੇਰੇ ਦਿਲ ਦੇ ਵਿੱਚ ਸੀ ਕਿ ਹੇ ਪ੍ਰਭੂ, ਜਿੰਨੇ ਵੀ ਲੋਕ ਖੋਜੇਵਾਲ ਕਲੀਸਿਆ ਦੇ ਨਾਲ ਜੁੜੇ ਹੋਏ ਹਨ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿਸੇ ਦੀ ਵੀ ਘਰ ਦੇ ਵਿੱਚ ਗਰੀਬੀ ਨਾ ਹੋਵੇ, ਸਾਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਧੰਨਵਾਨ ਹੋਣ। ਹਾਲੇਲੂਇਆ। ਜਿੰਨੇ ਵੀ ਲੋਕ ਖੋਜੇਵਾਲ ਦੀ ਕਲੀਸਿਆ ਨਾਲ ਜੁੜੇ ਹਨ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਿਮਾਰੀਆਂ ਨਾ ਹੋਣ, ਉਹ ਨਰੋਏ ਹੋਣ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਪ੍ਰਭੂ, ਤੁਹਾਡਾ ਵਾਅਦਾ ਪੂਰਾ ਹੋਵੇ ਤੁਹਾਡੇ ਲੋਕਾਂ ਦੀ ਜ਼ਿੰਦਗੀ ਵਿੱਚ, ਕਿਉਂਕਿ ਲਿਖਿਆ ਮੁਬਾਰਕ ਹੋਵੇਗਾ ਤੁਹਾਡੇ ਪੇਟ ਦਾ ਫਲ। ਪ੍ਰਭੂ, ਖੋਜੇਵਾਲ ਦੀ ਕਲੀਸਿਆ ਦੇ ਵਿੱਚ ਕੋਈ ਵੀ ਬਾਂਝ ਔਰਤ ਨਾ ਹੋਵੇ, ਸਗੋਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਭ ਫਲ ਪ੍ਰਾਪਤ ਕੀਤੀਆਂ ਹੋਈਆਂ ਹੋਣ। ਹਾਲੇਲੂਇਆ। ਅਸੀਂ ਪ੍ਰਾਰਥਨਾ ਕਰਦੇ ਹਾਂ ਇਹ ਅਸਮਾਨ ਤੇ ਸ੍ਰਿਸ਼ਟੀ ਨੂੰ ਬਣਾਉਣ ਵਾਲੇ ਪਰਮੇਸ਼ਰ, ਰਾਜਿਆਂ ਦੇ ਰਾਜੇ ਪਰਮੇਸ਼ਰ, ਪ੍ਰਭੂਆਂ ਦੇ ਪ੍ਰਭੂ ਦੇ ਅੱਗੇ, ਪ੍ਰਭੂ ਤੁਹਾਡੇ ਘਰ ਵਿੱਚ ਕਿਸੇ ਚੀਜ਼ ਦੀ ਥੋੜ ਨਹੀਂ। ਅੱਜ ਕਰਜ਼ੇ ਮਾਫ ਹੋ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਰਜ਼ੇ ਮਾਫ ਹੋ ਰਹੇ ਹਨ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪਿਤਾ ਪਰਮੇਸ਼ਰ, ਜਿਹੜੇ ਲੋਕ ਪਿਤਾ ਪਰਮੇਸ਼ਰ ਆਪਣੀਆਂ ਅੱਖਾਂ ਮਨੁੱਖਾਂ ਉੱਤੇ ਲਾਉਂਦੇ ਹਨ, ਪਿਤਾ ਪਰਮੇਸ਼ਰ ਅਸੀਂ ਪ੍ਰਾਰਥਨਾ ਕਰਦੇ ਹਾਂ ਆਪਣੇ ਆਸਮਾਨੀ ਸਿੰਘਾਸਣ ਤੋਂ ਪ੍ਰਭੂ ਉਹਨਾਂ ਦੀ ਜ਼ਿੰਦਗੀ ਵਿੱਚ ਮਦਦ ਲਈ ਪਹੁੰਚੋ ਮੇਰੇ ਪਰਮੇਸ਼ਰ, ਔਰ ਪ੍ਰਭੂ ਤੁਸੀਂ ਆਪ ਉਹਨਾਂ ਦੇ ਨਾਲ ਖੜੇ ਹੋਵੋ ਪਿਤਾ ਪਰਮੇਸ਼ਰ। ਪਿਆਰੇ ਪ੍ਰਭੂ, ਜਿਨ੍ਹਾਂ ਨੂੰ ਉਹਨਾਂ ਦੇ ਰਿਸ਼ਤੇਦਾਰ ਛੱਡ ਚੁੱਕੇ ਹਨ, ਅੱਜ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਉਹਨਾਂ ਦਾ ਹੱਥ ਥੰਮ ਲਓ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਤੁਸੀਂ ਆਪਣੇ ਵਚਨ ਦੇ ਵਿੱਚ ਕਿਹਾ ਹੈ, ਮੈਂ ਤੁਹਾਨੂੰ ਅਨਾਥ ਨਾ ਛੱਡਾਂਗਾ। ਸੱਚਮੁੱਚ ਪ੍ਰਭੂ ਤੁਸੀਂ ਆਪਣੀ ਪਰਜਾ ਨੂੰ ਅਨੋਖਾ ਪਿਆਰ ਕਰਦੇ ਹੋ ਪਿਤਾ ਪਰਮੇਸ਼ਰ। ਇੱਕ ਮਾਂ ਦੇ ਵਾਂਗ ਪਿਤਾ ਪਰਮੇਸ਼ਰ ਇਹਨਾਂ ਨੂੰ ਦੁਲਾਰ ਦਿਓ ਪਿਤਾ ਪਰਮੇਸ਼ਰ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਹਨ, ਅੱਜ ਯਿਸੂ ਮਸੀਹ ਦੇ ਨਾਮ 'ਚ ਪ੍ਰਭੂ ਉਹਨਾਂ ਦੇ ਦਿਲਾਂ ਤੇ ਮਰਹਮ ਲਗਾ ਰਹੇ ਹਨ। Hallelujah, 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 hallelujah. ਅਸੀਂ ਬਰਕਤਾਂ ਪਾਈ ਹੋਈ ਪਰਜਾ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸ਼ੈਤਾਨ ਸਾਡੇ ਕੋਲੋਂ ਕੋਈ ਬਰਕਤ ਖੋਹ ਨਹੀਂ ਸਕਦਾ। ਅਸੀਂ ਯਿਸੂ ਮਸੀਹ ਦੇ ਧੀਆਂ ਤੇ ਪੁੱਤਰ ਹਾਂ। ਸਾਡੇ ਪੇਟ ਦਾ ਫਲ ਮੁਬਾਰਕ ਹੈ। ਅਸੀਂ ਆਪਣੀਆਂ ਬਿਮਾਰੀਆਂ ਤੋਂ ਆਜ਼ਾਦੀ ਪਾ ਚੁੱਕੇ ਹਾਂ। ਸਾਡੇ ਕਰਜ਼ੇ ਮਾਫ ਹੋ ਚੁੱਕੇ ਹਨ। ਸਾਡੇ ਗੋਡੇ ਚੰਗੇ ਹੋ ਚੁੱਕੇ ਹਨ। ਸਾਡੀ ਅੱਖਾਂ ਦੀ ਲੋ ਵਾਪਸ ਆ ਚੁੱਕੀ ਹੈ। ਹਰ ਪ੍ਰਕਾਰ ਦੀ ਪੇਟ ਦੀ ਬਿਮਾਰੀ ਯਿਸੂ ਮਸੀਹ ਦੇ ਨਾਮ 'ਚ ਗਾਇਬ ਹੋ ਚੁੱਕੀ ਹੈ। ਜਦੋਂ ਅੱਜ ਤੋਂ ਬਾਅਦ ਇਸ ਪਰਮੇਸ਼ਰ ਦੇ ਭਵਨ ਦੇ ਵਿੱਚ ਰੋਗੀ ਆਉਣਗੇ, ਕੋਈ ਰੋਗੀ ਆਪਣੀ ਬਿਮਾਰੀ ਤੋਂ ਆਜ਼ਾਦ ਹੋਏ ਬਿਨਾਂ ਵਾਪਸ ਨਹੀਂ ਜਾਊਗਾ। ਸਭ ਚੰਗੇ ਹੋ ਕੇ ਜਾਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਿਉਂਕਿ ਪਿਤਾ ਪਰਮੇਸ਼ਰ ਤੁਸੀਂ ਇਸ ਜਗ੍ਹਾ ਨੂੰ ਪਿਤਾ ਪਰਮੇਸ਼ਰ ਚੰਗਿਆਈ ਦੇਣ ਦੇ ਲਈ ਚੁਣਿਆ ਹੈ। ਪ੍ਰਭੂ ਤੁਸੀਂ ਇਸ ਜਗ੍ਹਾ ਦੇ ਉੱਤੇ ਹੀਲਿੰਗ ਆਰਮੀ ਦਾ ਝੰਡਾ ਗੱਡਿਆ ਹੈ ਪਿਤਾ ਪਰਮੇਸ਼ਰ। ਆਪਣੀ ਉਸੇ ਸਾਮਰਥ ਦੇ ਨਾਲ ਪ੍ਰਭੂ ਅੱਜ ਬਿਮਾਰਾਂ ਨੂੰ ਛੂਵੋ ਅਤੇ ਉਹ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਚੰਗੇ ਹੋ ਜਾਣ ਪ੍ਰਭੂ। ਐ ਮੇਰੇ ਮਹਾਨ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਪਿਤਾ ਪਰਮੇਸ਼ਰ, ਜਿਹੜੇ ਰੋਗ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਿਤਾ ਪਰਮੇਸ਼ਰ ਅੱਜ ਇਸ ਜਗ੍ਹਾ ਤੇ ਪੁਕਾਰੇ ਜਾਣ, ਪਿਤਾ ਪਰਮੇਸ਼ਰ ਜਿਹੜਾ ਵੀ ਰੋਗੀ ਮੂੰਹ ਖੋਲੇ ਉਹ ਯਿਸੂ ਮਸੀਹ ਦੇ ਨਾਮ 'ਚ ਆਪਣੀ ਸ਼ਿਫਾ ਨੂੰ ਆਪਣੇ ਉੱਤੇ ਲੈ ਕੇ ਜਾਵੇ।
ਅੱਜ ਤੋਂ ਗਾਹਾਂ ਨੂੰ ਲੋਕੀ ਮੰਜੀਆਂ ਦੇ ਉੱਤੇ ਜਿਹੜੇ ਆਉਣਗੇ, ਉਹ ਆਪਣੀਆਂ ਮੰਜੀਆਂ ਨੂੰ ਮੋਢਿਆਂ ਤੇ ਚੱਕ ਕੇ ਲੈ ਜਾਣਗੇ। Hallelujah. Thank you, Father. We praise you, Father. We praise you, Father. ਪ੍ਰਭੂ, ਤੁਸੀਂ ਸਾਮਰਥੀ ਪਰਮੇਸ਼ਵਰ ਆ। ਅਸੀਂ ਹੁਕਮ ਕਰਦੇ ਹਾਂ ਉਸ ਸਾਮਰਥ ਦੇ ਨਾਲ ਪ੍ਰਭੂ, ਜਿਹੜੀ ਤੁਸੀਂ ਸਾਨੂੰ ਦਿੱਤੀ ਹੋਈ ਆ। ਦੁਸ਼ਟ ਆਤਮਾ ਦੇ ਜਕੜੇ ਹੋਏ ਲੋਕ ਐਸੇ ਘੜੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਜ਼ਾਦ ਹੋ ਰਹੇ ਹਨ।
Power. Yes, Lord.
ਐਸੇ ਘੜੀ ਯਿਸੂ ਮਸੀਹ ਦੇ ਨਾਮ 'ਚ ਆਜ਼ਾਦ ਹੋ ਰਹੇ ਹਨ।
Yes, Lord. Yes, Lord.
ਹਰ ਪ੍ਰਕਾਰ ਦੇ ਬੰਧਨ ਯਿਸੂ ਮਸੀਹ ਦੇ ਨਾਮ ਦੇ ਵਿੱਚ ਟੁੱਟ ਰਹੇ ਹਨ। ਹਰ ਪ੍ਰਕਾਰ ਦੇ ਬੰਧਨ ਯਿਸੂ ਮਸੀਹ ਦੇ ਨਾਮ ਦੇ ਵਿੱਚ ਟੁੱਟ ਰਹੇ ਹਨ।
Shandala Rabba. Praise the Lord.
Thank you, Father. We praise you, Father. We lift up your name, O Lord God. We glorify your name, O Lord God. ਪ੍ਰਭੂ, ਅਸੀਂ ਤੁਹਾਡੇ ਨਾਮ ਦੀ ਮਹਿਮਾ ਦਿੰਦੇ ਹਾਂ ਪਿਤਾ ਪਰਮੇਸ਼ਰ, ਕਿਉਂਕਿ ਹੋਰ ਕੋਈ ਨਹੀਂ ਜਿਹਨੂੰ ਅਸੀਂ ਮਹਿਮਾ ਦੇ ਸਕੀਏ ਪਿਤਾ ਪਰਮੇਸ਼ਰ। ਹੋਰ ਕੋਈ ਨਹੀਂ ਜਿਹੜੇ ਵੱਡੇ ਤੇ ਅਜੀਬ ਕੰਮ ਕਰ ਸਕੇ ਪਿਤਾ ਪਰਮੇਸ਼ਰ। ਅੱਜ ਸਵਰਗ ਇਸ ਜਗ੍ਹਾ ਦੇ ਉੱਤੇ ਖੁੱਲ ਚੁੱਕਾ ਹੈ ਯਿਸੂ ਮਸੀਹ ਦੇ ਨਾਮ 'ਚ। ਅਸੀਂ ਸਵਰਗੀ ਆਸ਼ੀਸ਼ਾਂ ਨੂੰ ਰਿਸੀਵ ਕਰਦੇ ਹਾਂ। ਆਪਣੇ ਹੱਥਾਂ ਨੂੰ ਆਸਮਾਨ ਦੇ ਵੱਲ ਚੱਕ ਲਓ। ਪਰਮੇਸ਼ਰ ਤੁਹਾਨੂੰ ਬਰਕਤਾਂ ਦੇ ਰਹੇ ਹਨ। ਤੁਸੀਂ ਆਪਣੀਆਂ ਜ਼ਰੂਰਤਾਂ ਨੂੰ ਯਿਸੂ ਮਸੀਹ ਦੇ ਨਾਮ ਦੇ ਵਿੱਚ ਪੂਰੀਆਂ ਕਰੋ। ਪ੍ਰਭੂ ਬਾਰਿਸ਼ ਕਰ ਰਹੇ ਹਨ ਇਸ ਜਗ੍ਹਾ ਦੇ ਉੱਤੇ ਆਪਣੀਆਂ ਬਰਕਤਾਂ ਦੀ। ਸੱਚਮੁੱਚ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇਸ ਦਇਆ ਦੇ ਲਈ ਪਿਤਾ ਪਰਮੇਸ਼ਰ, ਇਸ ਵੱਡੀ ਕਿਰਪਾ ਦੇ ਲਈ ਮੇਰੇ ਮਹਾਨ ਪਰਮੇਸ਼ਰ। ਪਿਆਰੇ ਪ੍ਰਭੂ, ਅੰਮ੍ਰਿਤ ਜਲ ਦੀਆਂ ਨਦੀਆਂ ਇਸ ਜਗ੍ਹਾ ਤੇ ਵਹਿ ਰਹੀਆਂ ਹਨ ਮੇਰੇ ਮਹਾਨ ਪਰਮੇਸ਼ਰ। ਅਸੀਂ ਉਸ ਅੰਮ੍ਰਿਤ ਜਲ ਨੂੰ ਆਪਣੇ ਉੱਤੇ ਲੈ ਰਹੇ ਹਾਂ। ਹਾਲੇਲੂਇਆ, ਹਾਲੇਲੂਇਆ। ਜਿਹੜੇ ਲੋਕ ਗੈਰਾਂ ਜ਼ੁਬਾਨਾਂ ਦੇ ਵਿੱਚ ਬੋਲਣਾ ਚਾਹੁੰਦੇ ਹਨ, ਉਹ ਆਪਣੇ ਮੂੰਹ ਨੂੰ ਖੋਲੋ। ਪ੍ਰਭੂ ਤੁਹਾਡੇ ਮੂੰਹ ਦੇ ਵਿੱਚ ਅੱਖਰ ਪਾ ਰਹੇ ਹਨ। ਅੱਜ ਪੈਂਤੇਕੁਸਤ ਦੇ ਦਿਨ ਦੇ ਵਾਂਗਰ ਇਸ ਜਗ੍ਹਾ ਦੇ ਉੱਤੇ ਪਰਮੇਸ਼ਵਰ ਦੀ ਹਜ਼ੂਰੀ ਹੈ। ਪ੍ਰਭੂ, ਭਰ ਦਿਓ, ਭਰ ਦਿਓ ਮੇਰੇ ਮਹਾਨ ਪਰਮੇਸ਼ਵਰ। ਆਪਣੇ ਲੋਕਾਂ ਨੂੰ ਗੈਰ ਜ਼ੁਬਾਨਾਂ ਦੇ ਨਾਲ ਭਰੋ ਪ੍ਰਭੂ। ਪਵਿੱਤਰ ਆਤਮਾ ਦਾ ਵਰਦਾਨ ਦਿਓ ਮੇਰੇ ਮਹਾਨ ਪਰਮੇਸ਼ਵਰ। ਓ ਰੱਬਾ ਬਾਬਾ ਬਾਬਾ ਰੱਬਾ ਰੀਆ ਰਖਨਾਸਾ ਈਆ ਰਖਨਾਸਾ।
Ey Allah Rabba Maso.
ਪ੍ਰਾਰਥਨਾ ਯੋਧੇ ਆਪਣੀ ਜਗ੍ਹਾ ਤੇ ਖੜੇ ਹੋ ਜਾਓ।
Ey Allah Rabba Maso.
ਹੋਰਾਂ ਜ਼ੁਬਾਨਾਂ ਦੇ ਵਿੱਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਹੋਰਾਂ ਜ਼ੁਬਾਨਾਂ ਦੇ ਵਿੱਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ।
Shamandala Rabba Maso.
ਹਾਲੇਲੂਇਆ। ਰੋਗੀ ਚੰਗੇ ਹੋ ਰਹੇ ਹਨ ਯਿਸੂ ਮਸੀਹ ਦੇ ਨਾਮ ਦੇ ਵਿੱਚ। ਰੋਗੀ ਚੰਗੇ ਹੋ ਰਹੇ ਹਨ ਯਿਸੂ ਮਸੀਹ ਦੇ ਨਾਮ ਦੇ ਵਿੱਚ।
Yes, Lord. Yes, Lord.
ਰੋਗੀ ਚੰਗੇ ਹੋ ਰਹੇ ਹਨ।